ਤੁਹਾਨੂੰ ਵੀਰ ਸੋਰ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ ਬੜਾ ਚੰਗਾ ਲੱਗਿਆ ਬੜਾ ਠੋਕੇ ਨਾਲ ਗੱਲ ਕਹੀ ਕਿ ਮੈਂ ਜੇ ਕੁਰਸੀਆਂ ਨੂੰ ਲੱਤ ਮਾਰਦਾ ਮੈਂ ਫਲਾਣਾ ਤੁਹਾਨੂੰ ਕਹੇ ਮੈਂ ਪੰਜਾਬ ਦੇ ਲੋਕਾਂ ਨਾਲ ਖੜਾ ਪੰਜਾਬ ਵਾਸੀਆਂ ਨਾਲ ਖੜਾ ਬੜਾ ਚੰਗਾ ਲੱਗਿਆ ਕੈਰੋ ਸਾਹਿਬ ਤੋਂ ਬਾਅਦ ਪ੍ਰਤਾਪ ਸਿੰਘ ਕੈਰੋ ਤੋਂ ਬਾਅਦ ਮਿਲਣ ਕੋਈ ਪਹਿਲਾ ਐਸਾ ਸੀਐਮ ਇਹ ਸਟੇਟਮੈਂਟ ਦਿੱਤੀ ਹੈ ਬਾਕੀ ਖੁਦਾ ਜਾਣਦਾ ਗੁਰੂ ਘਰ ਜਾਣਦਾ ਤੇ ਲੇਕਿਨ ਚੰਗਾ ਲੱਗਿਆ ਔਰ ਮੈਂ ਸੋਚਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਇਹ ਕੋ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਇਹ ਸਾਰੇ ਦੇਸ਼ ਦਾ ਸਵਾਲ ਹੈ ਅੱਜ ਮਾਰੇ ਜੀ ਦੇ ਦਰਸ਼ਨ ਕਰਨ ਆਏ ਆਂ ਔਰ ਅਸ਼ੀਰਵਾਦ ਲੈਣੇ ਆਂ ਸਾਡੀ ਫਿਲਮ ਜਿਹੜੀ 1 ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ ਜਿਹਦੇ ਚ ਹਸਾਵਾਂਗੇ ਵੀ ਡਰਾਵਾਂਗੇ ਵੀ ਬੂ ਮੈਂ ਡਰਗੀ ਉਹਦੇ ਵਾਸਤੇ ਅਸ਼ੀਰਵਾਦ ਲੈਣੇ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ ਸਾਰਿਆਂ ਨੂੰ ਪਸੰਦ ਆਵੇ ਬਿਲਕੁਲ ਜੀ ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉਣੀ ਆ ਹਨਾ ਤੇ ਹੁਣ ਸਾਡੀ ਫਿਲਮ ਆ ਰਹੀ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ ਅੱਜ ਫਸਟ ਡੇ ਹੈ ਤੇ ਮੈਂ ਦਰਬਾਰ ਸਾਹਿਬ ਤੋਂ ਪ੍ਰੋਮੋਸ਼ਨ ਸ਼ੁਰੂ ਕਰ ਰਹੀ ਹਾਂ ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਸ ਜਦੋਂ ਵੀ ਆਈਦਾ ਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ 2 ਵਜੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹਣੀ ਐ ਤੇ ਬੈਠਣਾ ਚਾਹਣੀ ਐ ਇੱਥੇ ਕਿ ਮਰ ਕੇ ਜੋ ਇੱਥੇ ਆਉਣਾ ਤੇ ਜਿਉਂਦੇ ਜੀ ਆਜੀ ਤਾਂ ਚੰਗਾ ਤਾਂ ਆ ਘਰ ਹੀ ਐ ਇਹੀ ਘਰ ਐ ਅਸਲੀ ਜਿਹੜਾ ਤੁਸੀਂ ਸਵਾਲ ਪੁੱਛਿਆ ਇਹੀ ਬਾਪੂ ਨੇ ਇਹੀ ਵੱਡ ਵਢੇਰੇ ਨੇ ਇਹੀ ਸ਼ੀਤ ਸਿੰਘ ਨੇ ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ ਤੇ ਮੈਂ ਤਾਂ ਇਸ ਦਰ ਦਾ ਪਾਈ ਕੁੱਕਰ ਆ ਕੁੱਤਾ ਤੇ ਇੰਨੇ ਕਿ ਜੋਗਾ ਬਸ ਰੱਬ ਮੈਨੂੰ ਬਣਾ ਦੇ ਵੀ ਇਹ ਮਰਾਂ ਤਾਂ ਤੇਰੇ ਚਰਨਾਂ ਚਾਹੁੰਦਾ ਬਸ ਇੰਨੀ ਕਿਰਪਾ ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਵੈਸੇ ਲੋਕੀ ਹੱਸ ਵੀ ਪੈਂਦੇ ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ ਤੇ 52 ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ ਕਮਾਲ ਹੈ ਬੜਾ ਵੱਡਾ ਜੂਬਾ ਹੈ ਮੇਰੇ ਲਈ ਤਾਂ ਲੇਕਿਨ ਇੰਨੇ ਸਾਰੇ ਇਕੱਠੇ ਹੋ ਕੇ ਕਿੰਨੇ ਜਿਹੜਾ ਇੱਕ ਦਾ ਸਾਥ ਦਿੱਤਾ ਹੈ ਬੜੀ ਸਰਦਾ ਸਾਥ ਦਿੱਤਾ ਹੈ ਇਸ ਫਿਲਮ ਨੂੰ ਇੱਕ ਮਕਾਮ ਤੇ ਲੈ ਕੇ ਗਿਆ ਬੜੀ ਤਕਲੀਫਾਂ ਇਸ ਫਿਲਮ ਦੇ ਵਿੱਚ ਆਈਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੋਂ ਡਰਗੇ ਸੱਜਣਾ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜੀ ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ ਬੜੇ ਚੰਗੇ ਬੰਦੇ ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰੇ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਹੈ ਹੁਣ ਆਪਾਂ ਇੱਥੇ ਆਏ ਆ ਸਕੂਨ ਬੜਾ ਆਪਾਂ ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਆ ਔਰ ਅਸ਼ੀਰਵਾਦ ਲੈਣਾ ਹੈ ਸਾਡੀ ਫਿਲਮ ਜਿਹੜੀ 1 ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ ਜਿਹਦੇ ਚ ਹਸਾਵਾਂਗੇ ਵੀ ਡਰਾਵਾਂਗੇ ਵੀ ਬੂ ਮੈਂ ਡਰ ਗਈ ਉਹਦੇ ਵਾਸਤੇ ਅਸ਼ੀਰਵਾਦ ਲੈਣੇ ਕਿ ਚੜਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ ਸਾਰਿਆਂ ਨੂੰ ਪਸੰਦ ਆਵੇ ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਮੰਗਾ ਸੜੀਆਂ ਸਰਕਾਰ ਵਾਸਤੇ ਸਰਕਾਰ ਲਈ ਔਰ ਸੜੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁੱਖੀ ਸਕੀਆ ਆਪਕੋ ਆਪਣੇ ਘਰਾਂ ਚ। ਜੀ ਮੈਂ ਮੈਂ ਅੱਜ ਸਤਿਗੁਰੂ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹੋਂ ਫਿਲਮ ਆ ਰਹੀ ਹੈ ਉਹਦੀ ਸਫਲਤਾ ਦੇ ਅਭਾਰਨ ਕਰਨ ਲਈ ਪਹੁੰਚਿਆ ਚਾਹੀਦਾ। ਬਿਲਕੁਲ ਜੀ ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉਣੀ ਆ ਹਨਾ। ਤੇ ਹੁਣ ਸਾਡੀ ਫਿਲਮ ਆ ਰਹੀ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ ਅੱਜ ਫਸਟ ਡੇ ਆ ਤੇ ਮੈਂ ਦਰਬਾਰ ਸਾਹਿਬ ਤੋਂ ਪ੍ਰੋਮੋਸ਼ਨ ਸ਼ੁਰੂ ਕਰ ਰਹੀ ਹਾਂ ਕਿਸੇ ਦਾ ਕਿੰਨਾ ਸਕੂਨ ਮਿਲਦਾ ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਜ਼ ਜਦੋਂ ਵੀ ਆਈਦਾ ਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ 2 ਵਜੇ ਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹਣੀ ਐ ਤੇ ਬੈਠਣਾ ਚਾਹਣੀ ਐ ਇੱਥੇ ਕਿਉਂਕਿ ਪਿਕਚਰ ਦੇ ਵਿੱਚ ਦੇਖੋ ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਕਾਮੇਡੀ ਮੂਵੀ ਆ ਬਹੁਤ ਸਾਰੇ ਵਧੀਆ ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਐ ਇਸ ਫਿਲਮ ਦੇ ਵਿੱਚ ਤੇ ਅਲੱਗ ਤਰ੍ਹਾਂ ਦਾ ਕਨਸੈਪਟ ਐ ਜਿਹਦੇ ਵਿੱਚ ਹਾਰਰ ਵੀ ਆ ਤੇ ਫਨੀ ਵੀ ਆ ਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਪੈਕੇਜ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੇਗਾ ਇਸ ਫਿਲਮ ਦੀ ਮੋਹਾਲੀ ਚੰਡੀਗੜ੍ਹ ਦੇ ਨੇੜੇ ਤੇੜੇ ਤੇ ਮਲੇਰ ਕੋਟਲਾ ਦੇ ਵਿੱਚ ਆਉਂਦੀ ਲੱਗਦੀ ਸਭ ਤੋਂ ਪਹਿਲਾਂ ਸੱਚਖੰਡ 시ਰਨ ਮੰਦਿਰ ਸਾਹਿਬ ਨੰਤ ਮਸਤਕ ਹੋਏ ਉਹ ਕਿਵੇਂ ਦਾ ਅਜ ਮਹਸੂਸ ਕਰ ਕਿੰਨਾ ਕ ਸੁਪੂ ਯੋਗ ਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰ ਕੇ ਜੋ ਇੱਥੇ ਉਹਨਾਂ ਤੇ ਜਿਉਂਦੇ ਜੀ ਅਜੇ ਚੰਗਤ ਆ ਘਾਰੀ ਹੈ ਇਹੀ ਘਾਰ ਹੈ ਅਸਲੀ ਜਿਹੜਾ ਤੁਸੀਂ ਸਵਾਲ ਪੁੱਛਿਆ ਇਹੀ ਬਾਪੂ ਨੇ ਇਹੀ ਵੱਡ ਵਡੇਰੇ ਨੇ ਐਸੀਰ ਸਿੰਘ ਨੇ ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ ਤੇ ਮੈਂ ਤਾਂ ਇਸ ਦਰ ਦਾ ਭਾਈ ਕੁੱਕਰ ਆ ਕੁੱਤਾ ਤੇ ਇੰਨੇ ਕੁ ਜੋਗਾ ਬਸ ਰੱਬ ਮੈਨੂੰ ਬਣਾ ਦੇ ਵੀ ਜੇ ਮਰਾਂ ਤਾਂ ਤੇਰੇ ਚਰਨਾਂ ਚ ਚਾਹਾਂ ਬਸ ਇੰਨੀ ਕਿਰਪਾ ਉਹ ਕੰਮ ਕਰੋ ਜੋਗਰਾਜੀ ਇਹ ਕਿਚ ਪਹਿਲਾਂ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਪੰਜਾਬੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਾ ਪੰਜਾਬ ਸਾਰਾ ਤੇਜ ਸਾਰਾ ਮੈਨੂੰ ਬੜਾ ਹੰਪਿਆਰਾ ਹਰੇਕ ਬੰਦੇ ਡਿਊਟੀ ਲੱਗੀ ਹੈ ਮੇਰੇ ਕੋਲ ਮੇਰੀ ਡਿਊਟੀ ਲੱਗੀ ਹੈ ਵੀ ਫਿਲਮਾਂ ਦੇ ਵਿੱਚ ਆਉਂਦੀ ਆਪਾਂ ਆਪਣੀ ਪੰਜਾਬੀਅਤ ਨੂੰ ਕਾਇਮ ਕਰਨਾ ਹੈ ਮੈਂ ਕੋਸ਼ਿਸ਼ ਕਰ ਰਿਹਾ 57-55 ਸਾਲ ਤੋਂ ਲੇਕਿਨ ਤਰ੍ਹਾਂ-ਤਰ੍ਹਾਂ ਦੀਆਂ ਫਿਲਮਾਂ ਬਣੀਆਂ ਜੀ ਆ ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਵੈਸੇ ਲੋਕੀ ਹੱਸ ਵੀ ਪੈਂਦੇ ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ ਇਹਦੇ 52 ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ ਕਮਾਲ ਹੈ ਬੜਾ ਵੱਡਾ ਅਜੂਬਾ ਹੈ ਮੇਰੇ ਲਈ ਪਰ ਲੇਕਿਨ ਇੰਨੇ ਸਾਰੇ ਇਕੱਠੇ ਹੋ ਕੇ ਕਿੰਨੇ ਨੇ ਜਿਹੜੇ ਇੱਕ ਦਾ ਸਾਥ ਦਿੱਤਾ ਹੈ ਪ੍ਰੋਡਿਊਸਰ ਦਾ ਸਾਥ ਦਿੱਤਾ ਹੈ ਇਸ ਫਿਲਮ ਨੂੰ ਇੱਕ ਮਕਾਮ ਤੇ ਲੈ ਕੇ ਗਏ ਹੈ ਬੜੀ ਤਕਲੀਫਾਂ ਇਸ ਫਿਲਮ ਦੇ ਵਿੱਚ ਆਈਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੋਂ ਡਰ ਗਏ ਸੱਜਣਾ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜੀ ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ ਬੜੇ ਚੰਗੇ ਬੰਦੇ ਨੇ ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰੇ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਹੈ ਹੁਣ ਆਪਾਂ ਇੱਥੇ ਆਏ ਆ ਸਕੂਨ ਬੜਾ ਆਪਾਂ ਇਹ ਫਿਲਮ ਵੀ ਆਪਾਂ ਦੇਖੀ ਤਾਂ ਆਪ ਨੂੰ ਸਕੂਨ ਹੋਵੇ ਆਪਾਂ ਹਸੀਏ ਖੇਡੀਏ ਹਸਣਾ ਖੇਡਣਾ ਮਨ ਕਾ ਚਾਉ ਤੇ ਫਿਲਮ ਦੇ ਵਿੱਚ ਇਹ ਹਾਸਾ ਖੇਡਾ ਤਾਂ ਹੈਗਾ ਹੀ ਹੈਗਾ ਪਰ ਇੱਕ ਬੜਾ ਅੱਛਾ ਕੰਟੈਂਟ ਹੈ ਲਾਈਫ ਦੇ ਵਿੱਚ ਜਿੱਦਾਂ ਹਾਰਰ ਕਾਮੇਡੀ ਪਹਿਲੀ ਵਾਰੀ ਆਈ ਹੈ ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਸਾਰਿਆਂ ਦੇ ਅਸੀਂ ਜਿੰਨੀ ਕੌਮ ਹੈ ਜਿੰਨੇ ਆਪਣੇ ਲੋਕ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ ਅਸਾਸ ਕੀਏ ਉਹਨਾਂ ਦੇ ਦੋ ਘੜੀ ਦੋ ਘੰਟੇ ਵਾਸਤੇ ਦੁੱਖ ਦੂਰ ਕਰ ਸਕੀਏ ਪ੍ਰੈਸ਼ਰ ਦੂਰ ਕਰ ਸਕੀਏ ਮੇਰਾ ਤੇ ਹੀ ਮਕਸਦ ਰਹਿਦਾ ਹੈ ਜੀ ਇਸ ਵਿੱਚ ਸਾਰੇ ਦੇਸ਼ ਨਹੀਂ ਬੜਾ ਸਾਥ ਦਿੱਤਾ ਜੀ ਤੁਸੀਂ ਮਵਾਜ਼ੇ ਪ੍ਰੈਸ ਵਾਲੇ ਨੇ ਬੜਾ ਸਾਥ ਦਿੱਤਾ ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ ਕਿਸੇ ਯੂਪੀ ਦਾ ਸਵਾਲ ਨਹੀਂ ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ ਕਿਸਾਨ ਖੇਤੀ ਕਰਦਾ ਹੈ ਕਿਸਾਨ ਅਨਾਜ ਦਿੰਦਾ ਤਾਂ ਬਿਲਡਿੰਗਾਂ 'ਤੇ ਨਾਲ ਜੁਗਦੇ ਨਹੀਂ ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਲੌਂਡ ਦੇਓ ਤੇ ਜੇ ਜਿਉਣਾ ਹੈ ਸਾਹ ਲੈਣੇ ਹੈ ਗੁਰੂ ਜੀ ਨੂੰ ਜਾ ਕੇ ਦਰਸ਼ਨ ਦੇਣੇ ਆ ਉਹਦੀ ਕਚਹਿਰੀ 'ਚ ਖੜੇ ਹੋਣਾ ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜਾ ਸੀ ਅੱਜ ਵੀ ਖੜਾ ਤੇ ਸ਼ਹੀਦ ਵੀ ਹੋ ਜਾ ਮਰ ਵੀ ਜਾ ਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ ਇਕੱਲੇ ਪੰਜਾਬ ਦੀ ਗੱਲ ਨਹੀਂ ਸਾਰੇ ਹਿੰਦੁਸਤਾਨ ਦੀ ਗੱਲ ਹੈ ਮੈਂ ਬੜੀ ਬੜੀ ਇਹ ਗੱਲ ਕਹੀ ਹੈ ਦੇਸ਼ ਸਾਡਾ ਕਿਸੇ ਦੇ ਬਾਪ ਦਾ ਨਹੀਂ ਇਸ ਨੂੰ ਰਜਿਸਟਰੀ ਨਹੀਂ ਕਰਾਈ ਕਰਾਈ ਹੈ ਹੈ ਨਹੀਂ ਨਾ ਹਿੰਦੁਸਤਾਨ ਐਡਾ ਵੱਡਾ ਵਿਸ਼ਾਲ ਦੇਸ਼ ਸਾਰੇ ਆਪ ਇਕੱਠੇ ਸਾਰੇ ਧਰਮ ਵਾਲੇ ਸਾਰੇ ਵਰਗ ਵਾਲੇ ਬੰਦੇ ਆਪ ਇਕੱਠੇ ਰਹਿੰਦੇ ਆ ਇੱਕ ਨੂਰ ਤੇ ਸਮਝ ਜਿਉ ਕੋਈ ਆ ਕੌਣ ਭਲੇ ਕੋ ਮੰਦੇ ਇੱਕ ਤਾਂ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਪੁੰਜੇ ਬਹਿ ਕੇ ਆਖੇ ਭਾਈ ਤੂੰ ਰੋਟੀ ਖਾਧੀ ਆ ਤਾਂ ਮੇਰੇ ਘਟ ਚ ਪਾ ਦੇ ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਬਾਕੀ ਤਾਂ ਰੱਬ ਜਾਣਦਾ ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ ਬੜਾ ਚੰਗਾ ਲੱਗਿਆ ਬੜਾ ਠੋਕੇ ਉਹਨੇ ਗੱਲ ਕਹੀ ਕਿ ਮੈਂ ਜੇ ਕੁਰਸੀਆਂ ਨੂੰ ਲੱਤ ਮਾਰਦਾ ਭਾਵੇਂ ਫੁਲਾਣਾ ਤੁਹਾਨੂੰ ਕਹੇ ਮੈਂ ਪੰਜਾਬ ਦੇ ਲੋਕਾਂ ਦਾ ਖੜਾ ਪੰਜਾਬ ਵਾਸੀਆਂ ਦਾ ਖੜਾ ਬੜਾ ਚੰਗਾ ਲੱਗਿਆ ਕੈਰੋ ਸਾਹਿਬ ਤੋਂ ਬਾਅਦ ਪ੍ਰਤਾਪ ਸਿੰਘ ਕੈਰੋ ਤੋਂ ਬਾਅਦ ਮੈਨੂੰ ਕੋਈ ਪਹਿਲਾ ਐਸਐਸਸੀਐਮ ਇਹ ਸਟੇਟਮੈਂਟ ਦਿੱਤੀ ਹੈ ਬਾਕੀ ਖੁਦਾ ਜਾਣਦਾ ਗੁਰੂ ਘਰ ਜਾਣਦਾ ਤੇ ਲੇਕਿਨ ਚੰਗਾ ਲੱਗਿਆ ਔਰ ਮੈਂ ਸੋਚਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਕੋ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਹੈ ਸਾਰੇ ਦੇਸ਼ ਦਾ ਸਵਾਲ ਹੈ ਜਿਵੇਂ ਕਿ ਇਹ ਆਪਸ ਦੇ ਵਿੱਚ ਚੱਲ ਰਹੇ ਹੁੰਦੇ ਕੋਈ ਪਿਆਰ ਪੰਜਾਬ ਤੇ ਹਰਿਆਣਾ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਮੈਂ ਬੜੀ ਬਾਰੀ ਕਿਹਾ ਹੈ ਕਿ ਤਪੋ ਰਾਜ ਰਾਜੋ ਨਰਕ ਨਹੀਂ ਹੋਣਾ ਚਾਹੀਦਾ ਤਪੋ ਰਾਜ ਰਾਜੋ ਫਕੀਰੀ ਹੋਣੀ ਚਾਹੀਦੀ ਹੈ ਤੇ ਆਪਾਂ ਆਪਣੇ ਘਰਾਜ ਬਾਰਡਰ ਬਣਾਵਾਂਗੇ ਅੱਗੇ ਹਿੰਦੁਸਤਾਨ ਦੀ ਵੰਡ ਘੱਟ ਹੋਈ ਹੈ ਆਪਾਂ ਪਾਕਿਸਤਾਨ ਬਣਾਤਾ ਗੋਲੇ ਬਣਾ ਕੇ ਚਲੇ ਗਏ ਆਪਾਂ ਆਪਣੇ ਭਾਈਆਂ ਨੂੰ ਅਲੱਗ ਕਰਦਾ ਕਿੱਡਾ ਵੱਡਾ ਹਿੰਦੁਸਤਾਨ ਦੇਸ਼ ਤੇ ਬੱਤਕ ਉਹ ਆਪਾਂ ਅਲੱਗ ਕਰਤਾ ਹੁਣ ਆਪਾਂ ਇਹ ਜੇ ਬਾਰਡਰ ਬਣਾ ਕੇ ਤਾਂ ਪੱਤੀਗੇ ਦੂਜੇ ਦਿਨਾਂ ਚ ਫਰਕ ਪਾਉਣਾ ਇਹ ਫਰਕ ਨਹੀਂ ਪੈਣਾ ਇਸ ਦੇਸ਼ ਦੇ ਵਿੱਚ ਕਦੇ ਵੀ ਡਿਕਟੇਟਰਸ਼ਿਪ ਤੇ ਇਛੇ ਤਰ੍ਹਾਂ ਨਾਲ ਕੰਮ ਨਹੀਂ ਚੱਲਦਾ ਇੱਥੇ ਚੱਲਣਾ ਕੰਮ ਪਿਆਰ ਨਾਲ ਸਤਿਕਾਰ ਨਾਲ ਭਾਈਚਾਰੇ ਨਾਲ ਮੈਂ ਤਾਂ ਕਹਿੰਦਾ ਵੀ ਸਾਰੇ ਬੰਦੇ ਇੱਕ ਵੱਡਾ ਸਾਰਾ ਬਾਟਾ ਭਰ ਲਓ ਤੇ ਇੱਕ ਇੱਕ ਗਲਾਸ ਖੂਨ ਦਾ ਸਾਰੇ ਪੌਤੇ ਵਿੱਚ ਦਈਏ ਮਿਲਾ ਤੇ ਫਿਰ ਮੈਨੂੰ ਕਿ ਦੱਸੇ ਭਾਈ ਇਹ ਖੂਨ ਕੀ ਦਾ ਐਨੀ ਗੱਲ ਹੈ